ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਜੁੜ ਰਹੇ ਹਾਂ। ਦੱਸ ਦਈਏ ਕਿ Mumbai ਦੇ ਛਤਰਪਤੀ ਸ਼ਿਵਾਜੀ ਇੰਟਰਨੈਸ਼ਨਲ ਏਅਰਪੋਰਟ ਅਤੇ Taj Hotel ਨੂੰ ਬੰਬ ਨਾਲ ਉਡਾਉਣ ਦੀ ਧਮਕੀ ਹੈ ਜੋ ਦਿੱਤੀ ਗਈ ਹੈ। ਸੋ ਇਹ ਧਮਕੀ ਹੈ ਜੋ ਪੁਲਿਸ ਕੰਟਰੋਲ ਰੂਮ ਦੇ ਵਿੱਚ ਇੱਕ ਫੋਨ ਦੁਆਰਾ ਦਿੱਤੀ ਗਈ ਹੈ। ਇੱਕ ਅਗਿਆਤ ਸ਼ਖਸ ਦਾ ਫੋਨ ਆਉਂਦਾ ਵੇ ਪੁਲਿਸ ਨੂੰ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਹਾ ਜਾਂਦਾ ਵੈ ਕਿ Mumbai airport ਅਤੇ Taj Hotel ਤੇ ਕਰੀਬ ਬੰਬ ਲਗਾਏ ਗਏ ਨੇ ਔਰ ਉਡਾਉਣ ਦੀ ਹੈ ਜੋ ਧਮਕੀ ਦੀ ਗੱਲ ਹੈ ਕੀਤੀ ਗਈ ਹੈ। ਸੋ ਇਸ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਉਸੇ ਵਕਤ ਹੀ ਪੁਲਿਸ ਐਕਸ਼ਨ ਮੋਡ ਦੇ ਵਿੱਚ ਆ ਜਾਂਦੀ ਹੈ ਔਰ ਜੋ ਜਾਂਚ ਹੈ, ਜਾਂਚ ਸ਼ੁਰੂ ਹੋ ਜਾਂਦੀ ਹੈ ਔਰ ਕੋਈ ਵੀ ਫਿਲਹਾਲ ਇਹੋ ਜਿਹੀ ਵਸਤੂ ਜਾਂ ਕੋਈ ਚੀਜ਼ ਜਾਂ ਕੁਝ ਵੀ ਘਾਤਕ ਸਮੱਗਰੀ ਨਹੀਂ ਮਿਲ ਪਾਈ ਜਿਸ ਦੇ ਨਾਲ ਕੋਈ ਨੁਕਸਾਨ ਹੋ ਸਕੇ। ਪੁਲਿਸ ਦੇ ਵੱਲੋਂ ਜਾਂਚ ਹੈ ਜੋ ਲਗਾਤਾਰ ਜਾਰੀ ਹੈ। ਸੋ ਇਹ ਧਮਕੀ ਹੈ ਜੋ ਕੰਟਰੋਲ ਰੂਮ ਦੇ ਵਿੱਚ ਦਿੱਤੀ ਗਈ ਸੀ। ਸੋ ਧਮਕੀ ਦੇਣ ਵਾਲੇ ਦੀ ਭਾਲ ਕੀਤੀ ਜਾ ਰਹੀ ਹੈ। ਸੋ ਆਈਸੀ ਟਰੈਕਿੰਗ ਦੇ ਨਾਲ, ਫੋਨ ਕਾਲ ਦੀ ਟਰੈਕਿੰਗ ਦੇ ਨਾਲ ਪਤਾ ਚੱਲ ਪਾਇਆ ਕਿ ਵਿਅਕਤੀ ਹੈ ਜੋ ਉੱਤਰ ਪ੍ਰਦੇਸ਼ ਦਾ ਕਿਸੇ ਇਲਾਕੇ ਦੇ ਵਿੱਚੋਂ ਫੋਨ ਕਰ ਰਿਹਾ ਹੈ, ਜਿਸ ਦੇ ਵਿੱਚ ਉਸਨੇ ਜੋ ਧਮਕੀ ਦਿੱਤੀ ਹੈ Mumbai ਦੇ ਏਅਰਪੋਰਟ ਔਰ Taj Hotel ਨੂੰ ਉਡਾਉਣ ਦੀ। ਸੋ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਪੁਲਿਸ ਨੇ ਚੱਪੇ ਚੱਪੇ ਦੀ ਛਾਣਬੀਣ ਕੀਤੀ ਹੈ ਔਰ ਇਲਾਕਾ ਵਾ, ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਦੇਖ ਰੇਖ ਕੀਤੀ ਹੈ। ਬੰਬ ਸਕੁਆਡ ਦੇ ਦਸਤੇ ਵੀ ਤਾਇਨਾਤ ਕੀਤੇ ਗਏ ਨੇ ਤਾਂ ਕਿ ਕੋਈ ਅਣਹੋਣੀ ਹੋਣ ਤੋਂ ਪਹਿਲਾਂ ਹੀ ਜੋ ਸਿਚੁਏਸ਼ਨ ਹੈ ਉਸ ਨੂੰ ਸਾਂਭਿਆ ਜਾ ਸਕੇ। ਸੋ ਇਸ ਦੇ ਨਾਲ ਨਾਲ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਦਿੱਲੀ ਤੋਂ ਵਾਰਾਣਸੀ ਜਾ ਰਹੀ ਇੰਡੀਗੋ ਦੇ ਇੱਕ ਪਲੇਨ ਦੀ Emergency ਲੈਂਡਿੰਗ ਹੈ ਜੋ ਕਰਵਾਈ ਗਈ ਹੈ। ਸੋ ਦਿੱਲੀ ਤੋਂ ਇੱਕ ਜੋ ਪਲੇਨ ਹੈ ਜੋ ਵਾਰਾਣਸੀ ਲਈ ਉੜਿਆ ਸੀ, ਉਸ ਦੇ ਵਿੱਚ ਬੰਬ ਹੋਣ ਦੀ ਜੋ ਧਮਕੀ ਆਈ ਸੀ, ਇੱਕ ਕਾਲ ਆਂਦੀ ਹੈ ਜਿਸ ਦੇ ਵਿੱਚ ਗੱਲ ਕੀਤੀ ਗਈ ਕਿ ਇੰਡੀਗੋ ਦੇ ਪਲੇਨ ਦੇ ਵਿੱਚ ਬੰਬ ਰੱਖਿਆ ਹੋਇਆ ਹੈ। ਸੋ ਜੋ ਇਹੋ ਜਿਹੀ ਧਮਕੀ ਸੁਣ ਕੇ ਇੱਕਦਮ ਐਮਰਜੈਂਸੀ ਦੀ ਸਿਚੁਏਸ਼ਨ ਆ ਜਾਂਦੀ ਹੈ ਔਰ ਇੰਡੀਗੋ ਪਲੇਨ ਦੀ ਆਪਾਤਕਾਲ ਦੇ ਵਿੱਚ ਲੈਂਡਿੰਗ ਕਰਵਾਈ ਜਾਂਦੀ ਹੈ। ਲੋਕਾਂ ਨੂੰ, ਜੋ ਲੋਕ ਨੇ ਪਲੇਨ ਦੇ ਵਿੱਚ ਸਫ਼ਰ ਕਰ ਰਹੇ ਯਾਤਰੀ ਨੇ, ਉਹਨਾਂ ਨੂੰ ਐਮਰਜੈਂਸੀ ਦਰਵਾਜ਼ੇ ਦੇ ਰਾਹੀਂ ਬਾਹਰ ਕੱਢਿਆ ਜਾਂਦਾ ਵਾ ਤੇ ਕੁਆਰੰਟਾਈਨ ਏਰੀਆ ਦੇ ਵਿੱਚ ਲਿਜਾ ਕੇ ਕੁਆਰੰਟਾਈਨ ਬੇ ਦੇ ਵਿੱਚ ਏਅਰਪਲੇਨ ਦੀ ਚੈਕਿੰਗ ਹੈ ਜੋ ਕੀਤੀ ਜਾਂਦੀ ਹੈ। ਇਸ ਦੇ ਨਾਲ ਨਾਲ ਜੋ ਡੌਗ ਸਕੁਆਡ ਔਰ ਜੋ ਏਅਰ ਫੋਰਸ ਦੇ ਲੋਕ ਨੇ ਜੋ ਉੱਥੇ ਮੌਜੂਦ ਰਹਿੰਦੇ ਨੇ ਔਰ ਉਸ ਦੀ ਜਾਂਚ ਪੜਤਾਲ ਕਰਦੇ ਨੇ। ਸੋ ਜੋ ਇਸ ਵਕਤ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਜੁੜ ਰਹੇ ਹਾਂ, ਦੱਸ ਦਈਏ ਕਿ ਭਾਰਤ ਦੇ ਵਿੱਚ ਇਸ ਵਕਤ ਤਿੰਨ ਜੋ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਨੇ ਸਾਹਮਣੇ ਆਈਆਂ ਨੇ। ਪੂਰੇ ਭਾਰਤ ਦੇ ਵਿੱਚ ਲੋਕਾਂ ਦੇ ਵਿੱਚ ਜੋ ਇਸ ਵਕਤ ਡਰ ਦਾ ਮਾਹੌਲ ਹੈ, ਕਿਉਂਕਿ ਜੋ ਇਹ ਪਹਿਲੀ ਵਾਰੀ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਜਦੋਂ 26/11 ਹੋਇਆ ਸੀ, ਉਦੋਂ ਵੀ Mumbai ਦੇ ਵਿੱਚ ਜੋ ਘਾਤਕ ਹਮਲੇ ਕੀਤੇ ਗਏ ਸੀਗੇ। ਇਸ ਕਰਕੇ ਲੋਕ ਹੈ ਜੋ ਅਕਸਰ ਇਹੋ ਜਿਹੀ ਗੱਲ ਸੁਣ ਕੇ ਡਰ ਹੀ ਜਾਂਦੇ ਨੇ, ਕਿਉਂਕਿ ਗੱਲ ਵੀ ਇਹੋ ਜਿਹੀ ਹੈ ਕਿ ਲੋਕਾਂ ਨੂੰ ਜਦੋਂ ਜੋ ਮਾਰਨ ਦੀ ਧਮਕੀ ਜੇਕਰ ਦਿੱਤੀ ਜਾਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਐਕਸ਼ਨ ਮੋਡ ਹੈ ਦੇਖਣ ਨੂੰ ਮਿਲਦਾ ਵਾ। ਅਕਸਰ ਕੀ ਹੁੰਦਾ ਵਾ ਕਿ ਇਹੋ ਜਿਹੀ ਕਾਲਸ ਹੁੰਦੀਆਂ ਨੇ ਜੋ ਫਰਾਡ ਹੁੰਦੀਆਂ ਨੇ, ਫੇਕ ਹੁੰਦੀਆਂ ਨੇ।
ਪਰ ਇਹੋ ਜਿਹੀ ਕਾਲਸ ਤੇ ਐਕਸ਼ਨ ਹੈ ਜੋ ਪੁਲਿਸ ਨੂੰ ਲਗਾਤਾਰ ਲੈਣਾ ਪੈਂਦਾ ਹੈ, ਪੁਲਿਸ ਐਕਸ਼ਨ ਜ਼ਰੂਰ ਲੈਂਦੀ ਹੈ। ਪਰ ਫਿਲਹਾਲ ਹੈ ਜੋ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ, ਵਿਅਕਤੀ ਭਾਰਤ ਦੇ ਵਿੱਚ ਹੀ ਰਹਿਣ ਵਾਲਾ ਹੈ, ਉੱਤਰ ਪ੍ਰਦੇਸ਼ ਤੋਂ ਇਹ ਕਾਲ ਹੈ ਜੋ ਸਾਹਮਣੇ ਆਈ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਜਾਂਚ ਏਜੰਸੀਆਂ ਦੇ ਦੁਆਰਾ ਜੋ ਪੜਤਾਲ ਕੀਤੀ ਜਾ ਰਹੀ ਹੈ ਕਿ ਧਮਕੀ ਦੇਣ ਵਾਲਾ ਸ਼ਖਸ ਕੌਣ ਸੀ। ਸੋ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਭਾਰਤ ਦੇ ਵਿੱਚ Mumbai airport ਔਰ ਮੁੰਬਈ ਦੇ ਮਸ਼ਹੂਰ Taj Hotel ਦੇ ਔਰ ਇਸ ਦੇ ਨਾਲ ਨਾਲ ਇੰਡੀਗੋ ਦੇ ਇੱਕ ਪਲੇਨ ਨੂੰ ਸੋ ਬੰਬ ਨਾਲ ਉਡਾਉਣ ਦੀ ਧਮਕੀ ਹੈ ਜੋ ਦਿੱਤੀ ਗਈ ਹੈ। ਸੋ ਇਸ ਧਮਕੀ ਦੇ ਨਾਲ ਜੋ ਇੱਕ ਐਮਰਜੈਂਸੀ ਸਿਚੁਏਸ਼ਨ ਕ੍ਰੀਏਟ ਹੋ ਗਈ ਹੈ, ਜੋ ਲੋਕ ਨੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਸਹਿਮ ਦਾ ਮਾਹੌਲ ਹੈ। ਸੋ ਪੁਲਿਸ ਹੈ, ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਪੁਲਿਸ ਦੇ ਵੱਲੋਂ ਚੱਪੇ ਚੱਪੇ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਔਰ ਫਿਲਹਾਲ ਇਹੋ ਜਿਹੀ ਕੋਈ ਵੀ ਗੱਲ ਹੈ ਜੋ ਸਾਬਤ ਨਹੀਂ ਹੋ ਪਾਈ, ਸੱਚੀ ਨਹੀਂ ਹੋ ਪਾਈ। ਪੁਲਿਸ ਨੇ ਸਾਰੀ ਛਾਣਬੀਨ ਕੀਤੀ ਹੈ। ਪੁਲਿਸ ਦੇ ਵੱਲੋਂ ਸਾਰੇ ਏਰੀਏ ਹੈ ਉਸ ਤੇ ਕੱਲੀ ਕੱਲੀ ਚੀਜ਼ ਦੀ ਜੋ ਦੇਖ ਰੇਖ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਅਣਹੋਣੀ ਨਾ ਹੋ ਸਕੇ। ਸੋ ਇੰਡੀਗੋ ਪਲੇਨ ਹੈ ਜੋ ਉਸ ਦੀ ਵੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ। ਕਰੀਬ ਸਵੇਰੇ 5:30 ਵਜੇ ਜੋ ਇੱਕ ਕਾਲ ਆਉਂਦੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੰਡੀਗੋ ਦੇ ਪਲੇਨ ਦੇ ਵਿੱਚ ਬੰਬ ਰੱਖਿਆ ਹੋਇਆ। ਵੈਸੇ ਇਹ ਪਲੇਨ ਹੈ ਜੋ ਦਿੱਲੀ ਤੋਂ ਵਾਰਾਣਸੀ ਜਾ ਰਿਹਾ ਸੀ, ਉਸ ਦੀ ਆਪਾਤਕਾਲ ਐਮਰਜੈਂਸੀ ਲੈਂਡਿੰਗ ਹੈ ਜੋ ਕਰਾਈ ਗਈ ਹੈ। ਸੋ ਇਸ ਲੈਂਡਿੰਗ ਦੇ ਵਿੱਚ ਲੋਕਾਂ ਨੂੰ, ਯਾਤਰੀਆਂ ਨੂੰ ਜੋ ਐਮਰਜੈਂਸੀ ਦਰਵਾਜ਼ੇ ਦੇ ਰਾਹੀਂ ਬਾਹਰ ਕੱਢਿਆ ਗਿਆ ਹੈ ਔਰ ਜੋ ਕੁਆਰੰਟਾਈਨ ਬੇ ਦੇ ਵਿੱਚ ਲਿਜਾ ਕੇ ਏਅਰਪਲੇਨ ਦੀ ਜੋ ਚੈਕਿੰਗ ਹੈ ਕੀਤੀ ਜਾ ਰਹੀ ਹੈ। ਜੋ ਬੰਬ ਸਕੁਆਡ ਹੈ, ਬੰਬ ਸਕੁਆਡ ਮੌਕੇ ਤੇ ਮੌਜੂਦ ਹੈ। ਸੋ ਫਿਲਹਾਲ ਜੋ ਇਹੋ ਜਿਹਾ ਕੋਈ ਵੀ ਜੋ ਵਸਤੂ ਹੈ ਕੋਈ ਵੀ ਨਹੀਂ ਮਿਲ ਪਾਈ, ਆਬਜੈਕਟ ਇਹੋ ਜਿਹਾ ਕੋਈ ਨਹੀਂ ਮਿਲ ਪਾਇਆ ਜੋ ਕਿ ਜਿਸ ਦੇ ਲਈ ਕੋਈ ਡਰ ਦੀ ਜ਼ਰੂਰਤ ਹੋਵੇ ਫਿਲਹਾਲ। ਸੋ ਹੋ ਸਕਦਾ ਹੈ ਕਿ ਇਹ ਇੱਕ ਜੋ ਇੱਕ ਵਿਅਕਤੀ ਦੇ ਵੱਲੋਂ ਇੱਕ ਜੋ ਫੇਕ ਕਾਲ ਹੋ ਸਕਦਾ ਵਾ, ਫਰਾਡ ਕਾਲ ਹੋ ਸਕਦਾ ਵਾ। ਸੋ ਇਹੋ ਜਿਹੀ ਕੋਈ ਵੀ ਚੀਜ਼ ਹਲੇ ਨਹੀਂ ਜੋ ਮਿਲ ਪਾਈ ਹੈ। ਪਰ ਜੋ ਪੁਲਿਸ ਦੇ ਵੱਲੋਂ ਲਗਾਤਾਰ ਜੋ ਜਾਂਚ ਹੈ, ਜੋ ਭਾਲ ਹੈ ਕੀਤੀ ਜਾ ਰਹੀ ਹੈ, ਕੱਲੀ ਕੱਲੀ ਚੀਜ਼ ਦੀ ਚੈਕਿੰਗ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਪਈ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।